ਤੜਕੇ ਦੇ ਮੁੰਡੇ ਇਹ ਲਾਈ ਜਾਂਦੇ ਹੈਗੇ ਤੇ ਇਹਨੂੰ ਭਾਈ ਮਾਲ ਪੂੜੇ ਆਖਦੇ ਨੇ ਤੇ ਸ਼ਰਾਧਾਂ ਦਾ ਕਰਕੇ ਇਹ ਕੱਢਾ ਹੋ ਗਿਆ। ਤਾਂ ਇੱਥੇ ਭਾਈ ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ ਤਾਂ ਬਾਬੇ ਇਹ ਕਹਾਣੀ ਆ। ਆਹ ਤੀਜੀ ਭੱਠੀ ਥੋੜੀ ਲੇਟ ਚਲਾਈ ਹੈ, ਲਾਸਟ ਕਹਾਣੀ ਹੈ ਅੱਜ ਦੀ ਬਾਬਿਆਂ ਦੇ। ਪੂੜੇ ਕੱਢਣ ਤੋਂ ਬਾਅਦ ਅਗਲਾ ਦਿਨ ਹੈ ਇਹ। ਤੜਕੇ ਤੜਕੇ ਮਿੱਠੇ ਦੇ ਵਿੱਚ ਜਲੇਬੀ ਬਣਾਈ ਗਈ ਹੈ। ਸਾਡੇ ਖਾਲਸੇ ਬਜ਼ੁਰਗ ਬਾਪੂ ਲਾ ਲਓ, ਸਾਰੀ ਸੰਗਤ ਬੜੇ ਪਿਆਰ ਦੇ ਨਾਲ। ਤੇ ਕਿੱਦੇ ਤੁਸੀਂ ਬਲੌਗ ਦੇਖੋਗੇ ਉਸ ਦਿਨ ਭਾਈ ਸ਼੍ਰੀ ਅਖੰਡ ਪਾਠ ਦੇ ਭੋਗ ਪੈਣਗੇ। ਸਾਰੇ ਇੱਥੇ ਪਿੰਡ ਚੋਂ ਬੱਚੇ ਆ ਨਾ, ਕਿੰਨੇ ਛੋਟੇ ਛੋਟੇ। ਹਾਂਜੀ ਦੋਸਤੋ, ਡੇਰਾ ਬਾਬਾ ਨਾਗਾ ਜੀ, ਪਿੰਡ ਝੋਰੜ ਰੋਹੀ, ਸ਼ਰਾਧਾਂ ਦਾ ਸ਼੍ਰੀ ਅਖੰਡ ਪਾਠ ਪ੍ਰਕਾਸ਼ ਹੈ ਭਾਈ ਇੱਥੇ। ਤੇ ਉਹਦੇ ਸਾਰੇ ਪਿੰਡ ਚੋਂ ਝੋਰੜ ਰੋਹੀ ਚੋਂ ਸੇਵਾਦਾਰ ਪਹੁੰਚੇ ਨੇ ਇੱਥੇ। ਆ ਤੜਕੇ ਦੇ ਮੁੰਡਿਆਂ ਨੇ ਭਾਈ ਟੈਂਟ ਦੀ ਛਾਇਆਦਾਨ ਚਾਨਣੀ, ਆਹ ਮੁੰਡੇ ਬੈਠੇ ਐ, ਇਹਨਾਂ ਨੇ ਭਾਈ ਸਾਰੀ ਆ ਛਾਇਆਦਾਨ ਤੜਕੇ ਦੇ ਮੁੰਡੇ ਇਹ ਲਾਈ ਜਾਂਦੇ ਹੈਗੇ। ਤੇ ਆ ਭਾਈ ਸ਼ਾਮ ਦਾ ਟਾਈਮ ਹੋ ਗਿਆ 6:30 ਦਾ, ਲੰਗਰ ਪਾਣੀ ਬਣਾਉਣ ਵਾਸਤੇ ਇਧਰ ਸਬਜ਼ੀ ਦਾਲਾਂ ਤਿਆਰ ਕਰਿਆ ਹੈਗਾ। ਤੇ ਇਧਰਲੇ ਪਾਸੇ ਭਾਈ, ਇਧਰਲੇ ਪਾਸੇ ਮਾਲ ਪੂੜੇ, ਇਹ ਸ਼ਰਾਧਾਂ ਦੇ ਅਖੰਡ ਪਾਠ ਤੇ ਮਾਲ ਪੂੜੇ ਸੰਤਾਂ ਵੱਲੋਂ, ਸੇਵਾਦਾਰਾਂ ਵੱਲੋਂ ਸਾਰੀ ਸੰਗਤ ਨੂੰ ਲੰਗਰ ਦੇ ਰੂਪ ਵਿੱਚ ਦੂਜੇ ਦਿਨ ਛਕਾਇਆ ਜਾਂਦਾ ਹੈਗਾ। ਇਹ ਸ਼ਾਮ ਨੂੰ, ਰਾਤ ਨੂੰ ਸਾਰੇ ਸੇਵਾਦਾਰ ਬੜੇ ਪਿਆਰ ਨਾਲ ਤੇ ਬੜੇ ਚਾਅ ਨਾਲ ਡਿਊਟੀ ਦਿੰਦੇ ਨੇ, ਸੇਵਾ ਕਰਦੇ ਨੇ। ਇਹਨੂੰ ਭਾਈ ਮਾਲ ਪੂੜੇ ਆਖਦੇ ਨੇ ਤੇ ਸ਼ਰਾਧਾਂ ਦਾ ਕਰਕੇ ਇਹ ਕੱਢੇ ਜਾਂਦੇ ਨੇ ਬਾਬਿਆਂ ਵੱਲੋਂ, ਪਿੰਡ ਵੱਲੋਂ, ਸੰਗਤ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਭਾਈ। ਤੇ ਆਹ ਕਹਾਣੀਆਂ ਕਿਹੜੀਆਂ, ਇਹ ਪਹਿਲਾਂ ਕਹਾਣੀ ਤਿਆਰ ਕਰਨੀ ਪੈਂਦੀ ਆ, ਉਹ ਵੀ ਤੁਹਾਨੂੰ ਲਾਜ਼ਮੀ ਦਿਖਾ ਕੇ ਲਿਆਵਾਂਗੇ। ਤੇ ਆਹ ਸਾਰੇ ਸੇਵਾਦਾਰ ਡਿਊਟੀ ਦੇਈ ਜਾਂਦੇ ਆ ਤੇ ਦੋ ਭੱਠੀਆਂ ਲਾ ਰੱਖੀਆਂ ਭਾਈ ਇੱਥੇ, ਤੇ ਇੱਕ ਭੱਠੀ ਭਾਈ ਇੱਧਰ ਲਾ ਰੱਖੀ ਹੈਗੀ।
ਏਕਮ ਨੂੰ।
ਤੇ ਆਹ ਮੁੰਡਿਆਂ ਨੇ ਤਾਂ ਟਰੇ ਭਾਈ ਭਰਤੀ, ਇਹਨੂੰ ਮਾਲ ਪੂੜੇ ਕਹਿੰਦੇ ਨੇ। ਆਹ ਸਾਡਾ ਬਲੌਗਰ ਵੀ ਲੱਗ ਰਿਹਾ ਭਾਈ ਨਾਲ, ਹਾਏ। ਤੇ ਸਾਰੇ ਮੁੰਡੇ ਸੇਵਾ ਕਰੀ ਜਾਂਦੇ ਨੇ। ਸ਼ਾਮ ਜੇ ਦਾ ਵੇਲਾ ਹੋ ਗਿਆ, ਟਾਈਮ ਹੋ ਗਿਆ। ਤੇ ਉਧਰ ਤੁਹਾਨੂੰ ਕਹਾਣੀ ਦਿਖਾ ਕੇ ਲਿਆਉਣੇ ਆ। ਉਧਰ ਕਹਾਣੀਆਂ ਤਿਆਰ ਕਰਦੇ ਨੇ, ਇੱਕ ਪਾਸੇ ਗੁੜ ਕੁੱਟ ਕੇ ਉਹਦੇ ਵਿੱਚ ਘੋਲਦੇ ਨੇ, ਬਣਾਉਂਦੇ ਨੇ, ਤਿਆਰ ਕਰਦੇ ਨੇ ਤੇ ਗੁੜ ਦਾ ਵੇਟ ਕਰਦੇ ਨੇ, ਆਟੇ ਦਾ ਵੇਟ ਕਰਦੇ ਨੇ। ਆਹ ਕਹਾਣੀ ਥੋੜੀ ਜੀ ਮੋਟੀ ਕਰਨ ਵਾਸਤੇ ਪਤਲੀ ਹੋ ਗਈ ਹੋਊਗੀ। ਤੇ ਆਹ ਭਾਈ ਸਾਰੇ ਸੇਵਾਦਾਰ ਲੱਗ ਰਹੇ ਨੇ ਇੱਥੇ।
ਆਹ ਮੁੰਡੇ ਭਾਈ ਸ਼ਰਬਤ ਗੁੜ ਦਾ, ਇਹਨੂੰ ਘਾਣੀ ਤਿਆਰ ਕਰਨਗੇ। ਉਧਰ ਆਟਾ ਪਾ ਕੇ ਫਿਰ ਘਾਣੀ ਤਿਆਰ ਹੋਊਗੀ। ਇਹ ਕਿਰਨਾ ਗੁੜ ਤੋਲ ਕੇ ਸ਼ਰਬਤ ਤਿਆਰ ਕਰਦੇ ਨੇ ਮੁੰਡੇ ਮਾਲ ਪੂੜਿਆਂ ਖਾਤਰ। ਇਹ ਅੱਡ ਹੈ ਭਾਈ ਸੇਵਾਦਾਰ ਉਹਨਾਂ ਨੂੰ, ਇਹਨਾਂ ਦੀਆਂ ਡਿਊਟੀਆਂ ਸਾਰਿਆਂ ਦੀਆਂ ਅੱਡੋ ਅੱਡ ਹੈ। ਤੇ ਆਹ ਗੁੜ ਨੂੰ ਕੱਟੂ ਐਂ ਕੁੱਟੀ ਜਾਂਦਾ, ਆਹਾ ਹਾ ਹਾ। ਇਹ ਭਾਈ ਡਾਉਣ ਆਖਦੇ ਅਸੀਂ ਇਹਨੂੰ ਪਿਆਰ ਨਾਲ। ਤੇ ਗੁੜ ਨੂੰ ਐਂ ਕੁੱਟੀ ਜਾਂਦਾ ਕਿਵੇਂ ਮੁੰਜ ਕੁੱਟਦੇ ਹੁੰਦੇ ਆ। ਮੁੰਜ ਤੇ ਗੁੜ ਕੁੱਟੇ ਬਿਨਾਂ ਲੋਟ ਨਹੀਂ ਆਉਂਦੇ। ਜੇ ਤੁਸੀਂ ਮਾਲ ਪੂੜਿਆਂ ਦੀ ਸ਼ਰਬਤ ਬਣਾਉਣਾ ਤਾਂ ਇਹਦੇ ਵਿੱਚ ਗੰਢ ਤੇ ਜਾਂ ਕੋਈ ਵੱਡੀ ਡਲੀ ਰਹਿਣੀ ਨਹੀਂ ਚਾਹੀਦੀ ਗੀ। ਤੇ ਫਿਰ ਉਹ ਪ੍ਰੋਸੈਸ ਇੱਧਰ ਚੱਲਦਾ ਗਾ। ਇਹ ਸੇਵਾਦਾਰ ਅਲੱਗ ਲੱਗੇ ਨੇ, ਘੱਟੋ ਘੱਟ 15-20 ਮਿੰਟ ਲੱਗ ਜਾਂਦੇ ਨੇ ਇਸ ਨੂੰ ਬਣਾਉਣ ਵਾਸਤੇ। ਤੇ ਆਟਾ ਤੋਲ ਕੇ ਪਾਇਆ ਜਾਂਦਾ ਹੈ ਤੇ ਗੁੜ ਵੀ ਤੋਲ ਕੇ ਪਾਇਆ ਜਾਂਦਾ ਹੈ। ਸਾਰੇ ਸੇਵਾਦਾਰਾਂ ਵੱਲੋਂ ਇੱਥੇ ਘਾਣੀ ਤਿਆਰ ਹੁੰਦੀ ਹੈ ਮਾਲ ਪੂੜਿਆਂ ਦੀ ਭਾਈ। ਸ਼ਾਮ ਦਾ ਵੇਲਾ ਹੋ ਗਿਆ, ਉਧਰ ਭਾਈ ਵੱਡੇ ਬਾਬੇ ਆਏ ਨੇ, ਸੰਤ ਬਾਬਾ ਵਿਵੇਕਾਨੰਦ ਮਹਾਰਾਜ ਜੀ। ਉਹ ਵੀ ਭਾਈ ਇੱਥੇ ਸਾਰੇ ਸੇਵਾਦਾਰਾਂ ਨਾਲ ਮੋਹ ਪਿਆਰ ਦੇ ਨਾਲ ਆਸ਼ੀਰਵਾਦ ਦਿੰਦੇ ਨੇ। ਉਹ ਛੱਤ ਤੇ ਵੀ ਆਏ ਸੀ ਬਾਬੇ ਤੇ ਹੁਣ ਵੀ ਆਏ ਨੇ। ਬਾਬਾ ਜੀ, ਸ਼ਾਮ ਦਾ ਵੇਲਾ ਹੋ ਗਿਆ ਤਾਂ ਇੱਥੇ ਭਾਈ ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ, ਤਾਂ ਬਾਬੇ ਇੱਥੇ ਸ਼੍ਰੀ ਅਖੰਡ ਪਾਠ ਤੇ ਸਾਰੇ ਸੇਵਾਦਾਰਾਂ ਨੂੰ ਭਾਈ ਆਸ਼ੀਰਵਾਦ ਦੇਣ ਆਏ ਨੇ ਇੱਥੇ। ਤੇ ਤੁਹਾਨੂੰ ਅਸੀਂ ਸਾਰਾ ਦਿਖਾਉਣੇ ਆ। ਸਾਰੀ ਚਾਨਣੀ ਸੇਵਾਦਾਰਾਂ ਨੇ ਭਾਈ ਅੱਜ ਦਿਨੇ ਤਿਆਰ ਕੀਤੀ ਹੈ, ਲਾਈ ਹੈ। ਹੁਣ ਸ਼ਾਮ ਦਾ ਵੇਲਾ ਹੋ ਗਿਆ, ਸਾਰੀ ਸੰਗਤ ਇੱਧਰ ਉੱਧਰ ਆਪੋ ਆਪਦੀ ਜ਼ਿੰਮੇਵਾਰੀ ਜਾਂ ਸੇਵਾ ਕਰੀ ਜਾਂਦੇ ਨੇ। ਡਿਊਟੀਆਂ ਲੱਗੀਆਂ ਮੁੰਡਿਆਂ ਦੀਆਂ ਸਾਰਿਆਂ ਦੀਆਂ। ਇੱਧਰ ਵੀਰ ਲਾਈਟਾਂ ਲਾਈ ਜਾਂਦੇ ਨੇ। ਤੇ ਆਹ ਮੇਨ, ਆਹ ਭਾਈ ਡੇਰੇ ਦਾ ਮੇਨ ਗੇਟ ਹੈ, ਬਹੁਤ ਸੋਹਣਾ ਸਜਾਇਆ ਹੋਇਆ ਹੈ।
ਜਿਤ ਜਿਤ ਘਰ ਰਾਖੈ ਤੈਸਾ ਤਿਨ ਨਾਉ। ਆਪੇ ਕਰਨ ਕਰਾਵਨ ਜੋਗ ਪ੍ਰਭ ਭਾਵੈ ਸੋਈ ਪੁਨ ਹੋਵੈ।
ਇਹ ਡੇਰੇ ਦਾ ਭਾਈ ਮੇਨ ਡਿਉਢੀ, ਮੇਨ ਗੇਟ ਹੈਗਾ, ਜੋ ਸੇਵਾਦਾਰਾਂ ਨੇ ਬਹੁਤ ਸ਼ੌਂਕ ਦੇ ਨਾਲ ਸੇਵਾ ਕੀਤੀ ਹੈ, ਸਜਾਇਆ ਹੈਗਾ ਇਹ। ਤਾਂ ਤੁਹਾਨੂੰ ਬਾਹਰੋਂ ਦਿਖਾਉਣੇ ਆ, ਲਾਜ਼ਮੀ ਦਿਖਾਵਾਂਗੇ। ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ ਪਿੰਡ ਝੋਰੜ ਰੋਹੀ ਵਿੱਚ। ਸਾਹਮਣੇ ਇੱਧਰ ਭਾਈ ਗੁਰੂ ਘਰ ਪਾਤਸ਼ਾਹੀ ਦਸਵੀਂ ਪਿੰਡ ਝੋਰੜ ਰੋਹੀ, ਤੇ ਗੁਰੂ ਘਰ ਦੇ ਨਾਲ ਹੀ ਸੰਤਾਂ ਦਾ ਡੇਰਾ ਹੈਗਾ, ਡੇਰਾ ਬਾਬਾ ਨਾਗਾ ਜੀ, ਪਿੰਡ ਝੋਰੜ ਰੋਹੀ। ਤੇ ਇੱਥੇ ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ, ਅੱਜ ਭਾਈ ਪਹਿਲਾ ਦਿਨ ਹੈਗਾ। ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ ਸ਼ਰਾਧਾਂ ਦਾ ਕਰਕੇ ਸੰਤਾਂ ਨੇ, ਸੇਵਾਦਾਰਾਂ ਨੇ, ਪਿੰਡ ਝੋਰੜ ਰੋਹੀ ਵੱਲੋਂ ਸਾਰੇ ਬਾਹਰ ਅੰਦਰ ਸੇਵਾਦਾਰਾਂ ਨੇ ਬੜੇ ਏਕੇ ਦੇ ਨਾਲ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਨੇ ਤੇ ਸੇਵਾ ਕਰਦੇ ਨੇ ਭਾਈ।
ਹਾਂਜੀ ਭਾਈ, ਤੇ ਸਾਹਮਣੇ ਭਾਈ ਇੱਥੇ ਬਰਤਨਾਂ ਵਾਲੇ ਸੇਵਾਦਾਰ, ਇਹਨਾਂ ਨੇ ਅੱਡ ਸੇਵਾ ਕਰਦੇ ਨੇ, ਅੱਡ ਡਿਊਟੀ ਲਾਈ ਹੈ। ਇਹ ਸਾਰੇ ਸੇਵਾਦਾਰ ਬਰਤਨਾਂ ਦੀ ਸੇਵਾ ਕਰਦੇ ਨੇ, ਜੂਠੇ ਭਾਂਡਿਆਂ ਦੀ ਸੇਵਾ ਕਰਦੇ ਨੇ ਇੱਥੇ ਭਾਈ। ਇੱਧਰ ਭਾਈ ਮੁੰਡਿਆਂ ਨੇ ਤੀਜੀ ਘਾਣੀ ਚਲਾਤੀ ਸੀ ਤੇ ਇੱਧਰ ਭਾਈ ਮੁੰਡਿਆਂ ਨੇ ਤੀਜੀ ਭੱਠੀ ਸ਼ੁਰੂ ਕੀਤੀ ਹੈ, ਹੋ ਗਿਆ ਉਹ ਅੱਧਾ ਘੰਟਾ। ਤੇ ਆਪਣੇ ਬਿਜਲੀ ਮਹਿਕਮਾ ਸ਼ਰਮਾ ਜੀ ਬੈਠੇ ਨੇ। ਇਹ ਤੀਜੀ ਭੱਠੀ ਲੇਟ ਚਲਾਈ ਹੈ, ਆਹ ਦੋ ਕਾਫੀ ਟਾਈਮ ਹੋ ਗਿਆ ਚੱਲਦੀਆਂ ਨੂੰ ਇਹਨਾਂ ਨੂੰ। ਇਹ 4 ਵਜੇ ਦੀਆਂ ਚਲਾਈਆਂ ਭਾਈ ਤੇ ਕਾਫੀ ਟਾਈਮ ਹੋਣ ਲੱਗ ਜਾਂਦਾ ਕਰ। ਇਹ ਥੋੜ੍ਹਾ ਜਿਹਾ ਕੱਛੂ ਵਾਲੀ ਚਾਲ ਚੱਲਦਾ ਕੰਮ ਇਹ, ਸਲੋਲੀ ਸਲੋਲੀ, ਕਿਉਂਕਿ ਇਹ ਕੰਮ ਸ਼ਾਂਤੀ ਨਾਲ ਕੀਤਾ ਜਾਂਦਾ ਹੈ ਤੇ ਇੱਕ ਪੂਰ ਤੇ ਖਰ ਕਾਫੀ ਟਾਈਮ ਲੱਗ ਜਾਂਦਾ ਹੈ। ਇਹਨੂੰ ਘਾਣੀ ਬੋਲਦੇ ਆ ਭਾਈ ਆਪਾਂ, ਇਹ ਘਾਣੀ ਹੈ। ਆਹ ਤੀਜੀ ਭੱਠੀ ਥੋੜ੍ਹੀ ਲੇਟ ਚਲਾਈ ਹੈ, ਘੱਟੋ ਘੱਟ ਤਿੰਨ ਘਾਣੀਆਂ ਕੱਢੀਆਂ ਹੋਣਗੀਆਂ ਅਜੇ ਤੇ ਰਾਤ ਦੇ ਘੱਟੋ ਘੱਟ 12-1 ਵਜੇ ਜੂਗਾ ਖਰਾ। ਤੇ ਕਾਫੀ ਸੇਵਾਦਾਰ ਆਏ ਨੇ, ਰਾਤ ਦੇ ਵੱਜ ਗਏ 9:30 ਤੇ ਸੇਵਾ ਚੱਲੀ ਜਾਂਦੀ ਹੈ ਭਾਈ। ਇੱਧਰ ਸੇਵਾਦਾਰ ਬੈਠੇ ਨੇ। ਆ ਭਾਈ ਆਪਣੇ ਕੇਵਲ ਸਿੰਘ ਭਤੀਜ ਦਾ ਲੜਕਾ ਹੈ। ਹਾਂਜੀ ਦੋਸਤੋ, ਭਾਈ ਟਾਈਮ ਹੋ ਗਿਆ ਰਾਤ ਦੇ 10:30 ਤੇ ਆਹ ਘਾਣੀ ਲਾਸਟ। ਇਹ ਮੁੰਡੇ ਆਪਦੀ ਸੇਵਾ ਤੇ ਲਾਸਟ ਤੱਕ ਭਾਈ ਪੂਰੀ ਜੱਚ ਕੇ ਪਿਆਰ ਦੇ ਨਾਲ ਸੇਵਾ ਕੀਤੀ ਹੈ ਮੁੰਡਿਆਂ ਨੇ। ਲਾਸਟ ਘਾਣੀ ਹੈ ਅੱਜ ਦੀ ਬਾਬਿਆਂ ਦੇ ਸ਼ਰਾਧਾਂ ਦੇ ਭੋਗ ਤੇ ਸ੍ਰੀ ਅਖੰਡ ਪਾਠ ਦੇ ਵਿੱਚ। ਤੇ ਉਧਰ ਆਪਾਂ ਤੁਹਾਨੂੰ ਕੂੜਿਆਂ ਵਾਲਾ ਦਿਖਾ ਕੇ ਲਿਆਉਣੇ ਹੈਗੇ। ਹਾਂਜੀ ਦੋਸਤੋ, ਰਾਤ ਦੇ ਵੱਜ ਗਏ 10:30। ਉਹ ਲਾਸਟ ਘਾਣੀ ਦਿਖਾਈ ਹੈ ਨਾ, ਕੁਛ ਸੇਵਾਦਾਰ ਉੱਥੇ ਬੈਠੇ ਨੇ, ਕੁਛ ਇੱਧਰ ਬੈਠੇ ਨੇ ਤੇ ਸਾਰੇ ਸੇਵਾਦਾਰ ਅੱਡੋ ਅੱਡ ਡਿਊਟੀਆਂ ਤੇ ਲੱਗੇ ਨੇ। ਆਹ ਵੀਰ ਕੁਛ ਇਹ ਗੰਢੇ ਚੀਰੀ ਜਾਂਦੇ ਨੇ, ਪਹਿਲਾਂ ਉੱਥੇ ਆਲੂ ਚੀਰੀ ਜਾਂਦੇ ਸੀ ਮੁੰਡੇ। ਤੇ ਉਹ ਲਾਸਟ ਕਹਾਣੀ ਤੁਹਾਨੂੰ ਦੱਸਿਆ ਸੀ, ਲਾਸਟ ਕਹਾਣੀ ਹੈਗੀ ਅੱਜ ਦੀ। ਤੇ ਇੱਧਰ ਮੁੰਡੇ ਭਾਈ ਚਾਹ ਵਾਲਾ ਲੰਗਰ ਚੱਲੀ ਜਾਂਦਾ ਹੈਗਾ। ਇੱਥੇ ਚਾਹ ਦਾ ਪ੍ਰਬੰਧ ਸੀਗਾ ਪੂਰਾ, ਤੁਸੀਂ ਲੰਗਰ ਛਕ ਸਕਦੇ ਹੋ। ਪਹਿਲਾਂ ਛਕ ਕੇ ਹਟੇ ਹੈਗੇ। ਤੇ ਆ ਭਾਈ ਲਾਸਟ ਕਹਾਣੀ ਆ, ਲਾਸਟ ਘਾਣੀ ਕੱਢੀ ਜਾਂਦੇ ਆ ਵੀਰ, ਬਸ ਉਹ ਘੋਲੀ ਜਾਂਦੇ ਹੈਗੇ। ਆਹ ਚੱਲੀ ਜਾਂਦਾ ਕੰਮ ਲਾਸਟ ਘਾਣੀ ਦਾ। ਟਾਈਮ ਹੋ ਗਿਆ ਰਾਤ ਦਾ 10:30 ਤੇ ਸੇਵਾਦਾਰ ਭਾਂਡਿਆਂ ਵਾਲਿਆਂ ਨੇ ਵੀ ਸਾਰੇ ਸਫਾਈ ਕਰਤੀ ਭਾਂਡਿਆਂ ਦੀ ਭਾਈ। ਆ ਭਾਈ ਲਾਸਟ ਸੀ ਸਾਡਾ, ਲੈ ਵੀ ਚੱਲ। ਤੇ ਸਾਡੇ ਕੰਤੇ ਨੇ ਪਾਤਾ ਉਹਦੇ ਵਿੱਚ ਪਾਣੀ। ਜੈ ਹੋ ਆ ਭਾਈ, ਟੇਕਤਾ ਮੱਥਾ ਕੰਤੇ ਨੇ ਤੇ ਰਾਤ ਦੇ ਵੱਜ ਗਏ 12। ਤੇ ਉਧਰਲੇ ਵੀਰ ਹਜੇ ਕੰਟੀਨਿਊ ਜਾਰੀ ਹੈ ਸੇਵਾਦਾਰ। ਤੇ ਇਧਰਲੇ ਵੀ ਤੁਹਾਨੂੰ ਦਿਖਾਤੇ ਸੀ ਪਹਿਲਾਂ, ਸੇਵਾਦਾਰ ਲੱਗ ਰਹੇ ਨੇ। ਤੇ ਇਹਨਾਂ ਕੋਲੇ ਭਾਈ ਕਹਾਣੀ ਅਜੇ ਬਰਕਰਾਰ ਹੈ, ਸੇਵਾਦਾਰ ਲੱਗੇ ਨੇ। ਤੇ ਸਾਡੇ ਕੋਲੇ ਭਾਈ ਫਤਿਹ ਹੋ ਗਿਆ ਮੋਰਚਾ। ਇਹ ਪਾਣੀ ਪਾਤਾ ਭਾਈ ਕੰਤੇ ਨੇ ਇਹ 'ਚ, ਤੇ ਮੋਰਚਾ ਫਤਿਹ ਹੋਇਆ ਵਿਚਾਲੜੀ ਭੱਠੀ ਦਾ। ਤੇ ਇਧਰਲੇ ਸੇਵਾਦਾਰ ਵੀ ਲੱਗ ਰਹੇ ਨੇ ਤੇ ਟਾਈਮ ਵੱਜ ਗਿਆ 12। ਬਸ ਇਹਨਾਂ ਨੇ ਵੀ ਕੰਪਲੀਟ ਕਰਨ ਵਾਲੀ ਹੈ, ਥੋੜੀ ਬਹੁਤ ਰਹਿ ਗਈ ਕਹਾਣੀ ਇਹਨਾਂ ਕੋਲੇ ਵੀ। ਸਾਰੇ ਸੇਵਾਦਾਰ ਨੇ ਲਗਾਤਾਰ ਬਿਨਾਂ ਰੁਕੇ ਸੇਵਾ ਕੀਤੀ ਹੈ ਭਾਈ ਸਾਰੇ ਸੇਵਾਦਾਰਾਂ ਨੇ। ਹਾਂਜੀ ਦੋਸਤੋ, ਰਾਤ ਭਾਈ ਮਾਲ ਪੂੜੇ ਕੱਢਣ ਤੋਂ ਬਾਅਦ ਅਗਲਾ ਦਿਨ ਹੈ ਇਹ, ਤੜਕੇ ਤੜਕੇ। ਤੇ ਰਾਤ ਤੁਸੀਂ ਦੇਖੀ ਹੋਊ ਸਾਰੀ ਸੇਵਾ ਹਨਾ, ਤੇ ਭਾਈ ਅੱਜ ਅਗਲਾ ਦਿਨ ਹੈਗਾ। ਜੈ ਸੰਤਾਂ ਦੀ ਧੰਨ ਹੈ।
ਗੁਰ ਭਰਮ ਚੁਕਾਏ ਸੱਚ ਕਹਾਏ ਸੱਚ ਮਹਿ ਸਾਚ ਸਮਾਣਾ।
ਤੇ ਆਪਾਂ ਟੇਕ ਕੇ ਆਉਂਦੇ ਭਾਈ ਬਾਬਿਆਂ ਦੇ ਉੱਥੇ ਮੱਥਾ। ਹਾਂਜੀ ਦੋਸਤੋ, ਆਹ ਆਪਣੇ ਭਾਈ ਕਾਂਤੇ ਦੀ ਸੇਵਾ, ਇਹਨੂੰ ਖਜ਼ਾਨੇ ਦੀਆਂ ਚਾਬੀਆਂ ਫੜਾ ਰੱਖੀਆਂ ਇੱਥੇ ਕਮਰਿਆਂ ਦੀਆਂ, ਤੇ ਇਹਦੀ ਜ਼ਿੰਮੇਵਾਰੀ ਹੈ ਕੁਛ। ਤੇ ਆਪਾਂ ਅੰਦਰ ਭਾਈ ਮੱਥਾ ਟੇਕ ਕੇ ਆਉਣੇ ਹੈਗੇ। ਤੇ ਸਾਰੇ ਸੇਵਾਦਾਰ ਇੱਥੇ ਲਗਾਤਾਰ ਕੰਟੀਨਿਊ ਜਾਰੀ ਹੈ। ਆਹ ਆਪਣਾ ਭਾਈ ਪ੍ਰਗਟ ਸਿੰਘ, ਇਹਦੀ ਟੈਂਟ ਦੀ ਸੇਵਾ ਇਹ ਮੁੰਡੇ ਦੀ ਸੀ ਭਾਈ। ਹਾਂਜੀ ਦੋਸਤੋ, ਡੇਰਾ ਬਾਬਾ ਨਾਗਾ ਜੀ ਮੇਨ ਦਰਬਾਰ ਸਾਹਿਬ, ਇੱਥੇ ਭਾਈ ਸ਼੍ਰੀ ਅਖੰਡ ਪਾਠ ਪ੍ਰਕਾਸ਼ ਨੇ ਤੇ ਅੱਜ ਭਾਈ ਦੂਜਾ ਦਿਨ ਹੈਗਾ। ਤੇ ਅੱਜ ਸ਼ਰਾਧਾਂ ਦਾ ਕਰਕੇ ਸਾਰੇ ਸਾਧੂ ਸੰਤਾਂ ਨੂੰ ਭਾਈ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਲੰਗਰ ਛਕਾਇਆ ਜਾਊਗਾ। ਤੇ ਅੰਦਰ ਆਪਾਂ ਭਾਈ ਮੱਥਾ ਟੇਕ ਕੇ ਆਉਣੇ ਹੈਗੇ।
ਮਸਤਕ ਲਿਖਿਆ ਲੇਖ ਪੁਰਬ ਕਮਾਇਆ ਜੀਉ। ਲੇਖ ਨ ਲੇਖੇ ਪੁਰਬ ਕਮਾਇਆ ਕਿਆ ਜਾਣਾ ਕਿਆ ਹੋਸੀ।
ਧੰਨ ਮਹਾਰਾਜ।
ਗੋਰੀ ਆਚਾਰ ਨਹੀਂ ਰਵਾਸੀ ਅਵਗੁਣ ਬਹਿ ਵਸੀ। ਧੰਨ ਗੁਰੂ ਬਲਰਾਮ ਕੀ ਛਾਇਆ ਬਿਰਦ ਪਈ ਜਿਨ ਮੁੰਨਿਆ। ਨਾਨਕ ਨਾਮ ਬਿਨ ਨਰ ਲਾਗਣਾ ਜੋਤੀ ਜੋਤ ਚੁੰਨਿਆ। ਜੋਤੀ ਕਰ ਧਨ ਗੁਰ ਕੈ ਪਾਏ ਚੱਲੋ ਸਾਚਾ ਨਾਮ ਧਿਆਏ।
ਹਾਂਜੀ ਸੰਗਤੋ, ਰਾਤ ਭਾਈ ਪੂੜਿਆਂ ਤੋਂ ਬਾਅਦ ਹੁਣ ਇੱਥੇ ਮਿੱਠੇ ਦੇ ਵਿੱਚ ਸੰਤਾਂ ਵੱਲੋਂ, ਸੰਗਤ ਵੱਲੋਂ, ਸੇਵਾਦਾਰਾਂ ਵੱਲੋਂ ਜਲੇਬੀਆਂ ਦਾ ਇੱਥੇ ਪੂਰੀ ਸੇਵਾ ਚੱਲੀ ਜਾਂਦੀ ਹੈ ਜਲੇਬੀਆਂ ਦੀ ਮਿੱਠੇ ਦੇ ਵਿੱਚ। ਕਿਰਪਾ ਮਹਾਂਪੁਰਸ਼ਾਂ ਦੀ, ਪਿੰਡ ਵੱਲੋਂ, ਨਗਰ ਵੱਲੋਂ ਸਾਰੇ ਸੰਤ ਬਾਬਾ ਸੁਦਾਮਾਨੰਦ ਮਹਾਰਾਜ ਜੀ ਸ਼ਰਾਧਾਂ ਦੇ ਕਿਰਪਾ ਆਸ਼ੀਰਵਾਦ ਦਿੰਦੇ ਹੋਏ ਬਾਬੇ। ਤੇ ਭਾਈ ਮਿੱਠੇ ਦੇ ਵਿੱਚ ਜਲੇਬੀ।
ਜਲੇਬੀ ਬੜੀ ਥੋੜੀ ਜੀ ਸਿੱਧੀ ਕੱਢਦੇ ਆ ਇਹ, ਹਜੇ ਕੱਢਿਆ ਨਹੀਂ ਪੂਰਾ। ਹਾਂਜੀ ਦੋਸਤੋ, ਸ਼ਰਾਧਾਂ ਨੂੰ ਮੁੱਖ ਰੱਖਦੇ ਹੋਏ, ਸ਼੍ਰੀ ਅਖੰਡ ਪਾਠਾਂ ਨੂੰ ਮੁੱਖ ਰੱਖਦੇ ਹੋਏ ਬਾਬਾ ਜੀ ਵੱਲੋਂ, ਸੇਵਾਦਾਰਾਂ ਵੱਲੋਂ, ਪਿੰਡ ਵੱਲੋਂ ਮਿੱਠੇ ਦੇ ਵਿੱਚ ਜਲੇਬੀ ਬਣਾਈ ਗਈ ਹੈ ਤੇ ਇਹਦੀ ਸੇਵਾਦਾਰ ਸਾਰੇ ਭਾਈ ਬੜੇ ਪਿਆਰ ਦੇ ਨਾਲ ਡਿਊਟੀਆਂ ਸਾਂਭੀਆਂ ਭਾਈ ਸਾਰੇ ਸੇਵਾਦਾਰਾਂ ਨੇ। ਤਾਂ ਇਹ ਪਹਿਲਾ ਪੂਰ ਰਾਤ ਪੂਰੀਆਂ ਤੋਂ ਬਾਅਦ ਹੁੰਦਾ ਹੈ ਤੜਕੇ ਦਾ ਦੂਜੇ ਦਿਨ ਦਾ ਪਹਿਲਾ ਪੂਰ ਜਲੇਬੀਆਂ ਦਾ। ਇਹਨੂੰ ਚਾਸ਼ਨੀ ਦਿੰਦੇ ਹੋਏ ਸਾਡੇ ਰਾਮ ਸੇਵਾਦਾਰ ਤੇ ਬਾਕੀ ਸਾਰੇ ਦੋਸਤ ਮਿੱਤਰ ਸੇਵਾਦਾਰ। ਤੇ ਇੱਧਰ ਹਜੇ ਉਧਰ ਵੀ ਹਜੇ ਇੱਕ ਪੂਰ ਪਾਤਾ ਭਾਈ ਕੜਾਹੀ 'ਚ, ਦੋ ਭੱਠੀਆਂ ਲਾਈਆਂ ਸੇਵਾਦਾਰਾਂ ਨੇ ਕਿਉਂਕਿ ਵੱਡੀ ਗੱਲਬਾਤ ਹੈਗੀ। ਤੇ ਇੱਧਰ ਵੀ ਭਾਈ ਇੱਕ ਪੂਰ ਕੱਢਤਾ ਤੇ ਇੱਧਰ ਵੀ ਚਾਸ਼ਨੀ 'ਚ ਡਬੋਤਾ ਇੱਕ ਪੂਰ। ਤੇ ਹਜੇ ਪਹਿਲੀ ਸ਼ੁਰੂਆਤ ਹੈਗੀ ਮਿੱਠੇ ਦੇ ਵਿੱਚ ਜਲੇਬੀ ਵਾਲਾ। ਤੇ ਇੱਥੇ ਭਾਈ ਜਲੇਬੀਆਂ ਟਰੇਆਂ ਦੇ ਵਿੱਚ ਰੱਖਣਗੇ ਸੇਵਾਦਾਰ। ਹਾਂਜੀ ਦੋਸਤੋ, ਉਹ ਜਲੇਬੀਆਂ ਦੇ ਨਾਲ ਹੁਣ ਆਹ ਦੇਗ ਦੇ ਵਿੱਚ ਦੁੱਧ ਉਬਾਲੀ ਜਾਂਦੇ ਆ। ਹੁਣ ਤੁਸੀਂ ਆਖੋਗੇ ਕਿ ਇਹ ਭਾਈ ਸਰਾਧਾਂ ਨੂੰ ਉਹ ਪੂਰੀਆਂ ਬਣਾਈਆਂ ਸੀ ਨਾ ਰਾਤ ਮਾਲ ਪੂੜੇ, ਉਹਦੇ ਨਾਲ ਖੀਰ, ਇਹ ਪ੍ਰਸ਼ਾਦ ਦੇ ਵਿੱਚ ਸ਼ਰਾਧਾਂ ਵਾਸਤੇ ਖੀਰ ਤਿਆਰ ਕਰੀ ਜਾਂਦੇ ਆ ਸਾਡੇ ਖਾਲਸੇ ਬਜ਼ੁਰਗ ਬਾਪੂ ਲਾ ਲਓ, ਸਾਡੇ ਹਲਵਾਈ ਲਾ ਲਓ ਭਾਈ ਤੁਸੀਂ, ਤੇ ਖੀਰ ਤਿਆਰ ਕਰਦੇ ਨੇ। ਉਧਰ ਪੂੜਿਆਂ ਦੇ ਨਾਲ ਖੀਰ ਤੇ ਉਧਰ ਮਿੱਠੇ ਦੇ ਵਿੱਚ ਜਲੇਬੀਆਂ। ਪਹਿਲਾ ਪੂਰ ਤੜਕੇ ਤੜਕੇ ਦਾ ਟਾਈਮ, ਪੂੜੀਆਂ ਤੋਂ ਦੂਜੇ ਦਿਨ ਦਾ, ਅਗਲੇ ਦਾ ਤੜਕੇ ਦਿਨ ਦਾ। ਤੇ ਇੱਧਰ ਸੇਵਾਦਾਰ ਲਗਾਤਾਰ ਬਰਤਨਾਂ ਦੀ ਸੇਵਾ, ਜੂਠੇ ਭਾਂਡਿਆਂ ਦੀ ਸੇਵਾ ਲਗਾਤਾਰ ਕਰਦੇ ਨੇ ਵੀਰ, ਚੰਗੀ ਡਿਊਟੀ ਕਰਦੇ ਨੇ ਸੇਵਾਦਾਰ ਸਾਰੇ ਆਪੋ ਆਪਦੀ ਜ਼ਿੰਮੇਵਾਰੀ ਸਾਂਭ ਕੇ ਭਾਈ। ਤੇ ਇੱਥੇ ਭਾਈ ਆਹ ਵੀਰ ਸਾਰੇ ਕਿਹੜੇ ਬਰਤਨ ਸਾਫ਼ ਕਰੀ ਜਾਂਦੇ ਆ ਨਾ, ਇੱਥੇ ਭਾਈ ਸਾਰੀ ਸੰਗਤ ਨੂੰ ਤੇ ਇੱਥੇ ਸਾਧੂ ਸੰਤਾਂ ਦਾ ਆਸ਼ੀਰਵਾਦ ਲੈਣਗੇ ਸਾਰੀ ਸੰਗਤ, ਤੇ ਉਹਨਾਂ ਨੂੰ ਭਾਈ ਇੱਥੇ ਲੰਗਰ ਛਕਾਇਆ ਜਾਊਗਾ। ਆਹ ਬਰਤਨ ਸਾਰੇ ਸੇਵਾਦਾਰ ਸਾਫ਼ ਕਰੀ ਜਾਂਦੇ ਹੈਗੇ। ਇਹ ਜਿੰਨੇ ਵੀ ਬਰਤਨ ਸਾਫ਼ ਕਰਦੇ ਨੇ ਇਹ ਸਾਰੇ ਇੱਥੇ ਭਾਈ ਸਾਧੂ ਸੰਗਤ ਤੇ ਸਾਰੇ ਸੇਵਾਦਾਰ ਬੜੇ ਪਿਆਰ ਦੇ ਨਾਲ ਇੱਥੇ ਲੰਗਰ ਛਕਣਗੇ। ਉਹਨਾਂ ਵਾਸਤੇ ਬਰਤਨਾਂ ਦੀ ਸਫਾਈ ਹੋ ਰਹੀ ਹੈ ਕਿਉਂਕਿ ਥੋੜੇ ਗਿੱਲੇ ਸੀ, ਇਹਦੇ ਵਿੱਚ ਕੱਪੜਾ ਮਾਰਨਾ ਜ਼ਰੂਰੀ ਹੈਗਾ। ਤੇ ਉੱਥੇ ਬਾਕੀ ਸੇਵਾਦਾਰ ਸਾਫ਼ ਕਰੀ ਜਾਂਦੇ ਹੈ। ਤੇ ਇੱਥੇ ਇੱਕ ਪੰਕਤੀ ਦੇ ਵਿੱਚ ਇੱਧਰ ਜਿਹਾ ਸਾਧੂ ਸੰਤਾਂ ਨੂੰ ਬੜੇ ਪਿਆਰ ਦੇ ਨਾਲ ਲੰਗਰ ਛਕਾਇਆ ਜਾਊਗਾ ਇੱਕ ਪੰਕਤੀ ਦੇ ਵਿੱਚ ਬੈਠ ਕੇ। ਹਾਂਜੀ ਦੋਸਤੋ, ਇਹ ਸਾਰੀ ਸੰਗਤ ਇੱਥੇ ਤੜਕੇ ਤੜਕੇ ਭਾਈ ਚਾਟੇ ਦਾ ਲੰਗਰ, ਚਾਟੇ ਛਕੀ ਜਾਂਦੇ ਆ ਸਾਰੇ ਸੇਵਾਦਾਰ। ਇਹ ਤੜਕੇ ਦੇ ਆਏ ਨੇ ਭਾਈ, ਚਾਹ ਛਕ ਰਹੇ ਨੇ ਸਾਰੇ, ਕਿਉਂਕਿ ਇਸ ਤੋਂ ਬਾਅਦ ਲੰਗਰ ਚੱਲੂਗਾ, ਸਾਧੂ ਸੰਤਾਂ ਨੂੰ ਲੰਗਰ ਛਕਾਇਆ ਜਾਊਗਾ। ਕੇਰਾਂ ਭਾਈ ਕਿਹੜੇ ਨੇ ਵੀਰ ਨੇ ਇੱਥੇ ਚਾਹ ਛਕਣੀ ਹੈ, ਚਾਹ ਛਕ ਸਕਦੇ ਹੋ ਬੜੇ ਪਿਆਰ ਦੇ ਨਾਲ।
ਹਾਂਜੀ ਦੋਸਤੋ, ਇੱਥੇ ਭਾਈ ਸ਼ਰਾਧਾਂ ਦਾ ਕਰਕੇ ਸ਼੍ਰੀ ਅਖੰਡ ਪਾਠ ਪ੍ਰਕਾਸ਼ ਹੈ। ਵੱਡੇ ਬਾਬਾ ਜੀ ਸੰਤ ਬਾਬਾ ਵਿਵੇਕਾਨੰਦ ਮਹਾਰਾਜ ਜੀ ਇੱਥੇ ਭਾਈ ਪਿੰਡ ਝੋਰੜ ਰੋਹੀ ਡੇਰੇ ਦੇ ਵਿੱਚ ਆਏ ਨੇ, ਦਰਸ਼ਨ ਦਿੱਤੇ ਨੇ ਭਾਈ ਸੰਤਾਂ ਨੇ। ਬੜੀ ਕਿਰਪਾ ਹੈ ਮਹਾਂਪੁਰਸ਼ਾਂ ਦੀ ਪਿੰਡ ਦੇ ਉੱਤੇ। ਇੱਥੇ ਭਾਈ ਪਿੰਡ ਦੇ ਵਿੱਚੋਂ ਜੋ ਵੀ ਰਸਦ ਆਉਂਦੀ ਹੈ, ਸੇਵਾਦਾਰ ਆਪਣੀ ਡਿਊਟੀ ਤੇ ਲੱਗੇ ਹੋਏ ਨੇ। ਕੋਈ ਪਿੰਡ ਦੇ ਵਿੱਚੋਂ ਦੁੱਧ ਲਿਆਉਂਦਾ ਹੈ, ਕੋਈ ਆਟਾ ਖੰਡ, ਤਾਂ ਇੱਥੇ ਭਾਈ ਸੇਵਾਦਾਰਾਂ ਨੂੰ ਤੁਸੀਂ ਫੜਾ ਸਕਦੇ ਹੋ, ਦੇ ਸਕਦੇ ਹੋਗੇ। ਤੇ ਭਾਈ ਅੰਦਰ ਮੇਨ ਲੰਗਰ ਆ, ਲੰਗਰ ਦੇ ਵਿੱਚ ਮਾਈਆਂ ਪ੍ਰਸ਼ਾਦੇ ਪਕਾਈ ਜਾਂਦੀਆਂ ਹੈ। ਉੱਥੇ ਚੱਲ ਮੈਂ
ਪਹਿਲ ਪੂਰੀਏ ਪੁੰਡਰ ਦਵਾਨਾ, ਪਾਂਚੇ ਹੰਸਾ ਸਗਲੇ ਜਾਨਾ।
ਹਾਂਜੀ ਦੋਸਤੋ, ਆਹ ਦੇਖੋ ਭਾਈ ਕਿਹੜੇ ਉਹ ਕੁੱਤੇ ਫਿਰਦੇ ਆ ਨਾ, ਕੁੱਤੀ ਆ ਇੱਥੇ ਸੂਈ ਹੈ ਛਪੜੀ 'ਚ। ਤੇ ਭਾਈ ਇਹਦਾ ਪੂਰਾ ਧਿਆਨ ਰੱਖਿਆ ਗਿਆ ਹੈਗਾ ਡੇਰੇ ਵੱਲੋਂ, ਸੰਤਾਂ ਵੱਲੋਂ, ਸੇਵਾਦਾਰਾਂ ਵੱਲੋਂ। ਅੱਜ ਕਿਵੇਂ ਸਰਾਧਾਂ ਦਾ ਭਾਈ ਇੱਥੇ ਲੰਗਰ ਚੱਲੇ ਆ ਨਾ ਡੇਰੇ 'ਚ, ਤੇ ਉਵੇਂ ਭਾਈ ਗਾਂਆਂ ਨੂੰ ਤੇ ਕੁੱਤਿਆਂ ਨੂੰ ਸਪੈਸ਼ਲ ਦੇਸੀ ਘਿਓ ਦੀ ਚੂਰੀ ਕੁੱਟ ਕੇ ਉਹਨਾਂ ਦੀ ਭਾਈ ਸੇਵਾ ਕੀਤੀ ਗਈ ਹੈ। ਤੇ ਆਹ ਸੇਵਾਦਾਰ ਸਾਰੇ ਉਹਨਾਂ ਨੂੰ ਪਾਉਂਦੇ ਫਿਰਦੇ ਆ, ਕਿਵੇਂ ਉਹ ਕੁੱਤੀ ਖਾਈ ਜਾਂਦੀ ਹੈ। ਤੇ ਗਾਂਆਂ ਨੂੰ ਤੇ ਕੁੱਤਿਆਂ ਨੂੰ ਕਿਵੇਂ ਭਾਈ ਕੁੱਤੇ ਮਿਲੀ ਜਾਂਦੇ ਆ, ਉਵੇਂ ਜਾਂ ਕੁੱਤੇ ਕਤੂਰੇ ਗਾਂਆਂ, ਉਵੇਂ ਆਹ ਚੂਰਮਾ ਭਾਈ ਚੂਰੀ ਦੇਸੀ ਘਿਓ 'ਚ ਤਿਆਰ ਕੀਤੀ ਹੈ ਸੇਵਾਦਾਰਾਂ ਨੇ, ਤੇ ਉਵੇਂ ਛਕੀ ਜਾਂਦੇ ਹੈਗੇ ਤੇ ਪਾਈ ਜਾਂਦੇ ਹੈਗੇ। ਇਹ ਵੀ ਭਾਈ ਇੱਕ ਜੱਗ ਦੇ ਵਿੱਚ ਇਹਨਾਂ ਨੂੰ ਵੀ ਯਾਦ ਕਰਕੇ ਇਹਨਾਂ ਨੂੰ ਵੀ ਲੰਗਰ ਛਕਾਇਆ ਜਾਂਦਾ ਹੈ। ਕਿਵੇਂ ਅੱਜ ਸ਼ਰਾਧਾਂ ਦਾ ਕਰਕੇ ਕਾਵਾਂ ਨੂੰ ਛੱਤਾਂ ਤੇ ਸ਼ਰਾਧ ਪਾਏ ਜਾਂਦੇ ਆ ਨਾ, ਪੰਛੀਆਂ ਦਾ ਧਿਆਨ ਰੱਖਿਆ ਗਿਆ ਹੈ, ਤੇ ਉਵੇਂ ਨਾਲ ਕੁੱਤੇ ਤੇ ਗਾਂਆਂ ਤੇ ਸਾਰੇ ਭਾਈ ਇਹਨਾਂ ਦਾ ਵੀ ਧਿਆਨ ਰੱਖਿਆ, ਇਹ ਵੀ ਇੱਕ ਰੱਬ ਦੇ ਜੀਅ ਹੁੰਦੇ ਨੇ। ਸ਼ਰਾਧਾਂ ਤੇ ਭਾਈ ਜੋ ਵੀ ਲੰਗਰ ਛਕਦੇ ਨੇ ਨਾ, ਇੱਥੇ ਮਾਤਾ ਨੂੰ, ਭੈਣਾਂ ਨੂੰ ਤੇ ਉਧਰ ਭਾਈ ਭਾਂਗਾਂ ਨੂੰ ਤੇ ਸਾਧੂ ਸੰਤਾਂ ਨੂੰ, ਸਾਰਿਆਂ ਨੂੰ ਬੜੇ ਪਿਆਰ ਦੇ ਨਾਲ ਇੱਕ ਪੰਕਤੀ ਦੇ ਵਿੱਚ ਸੇਵਾਦਾਰ ਲੰਗਰ ਛਕਾਉਣ ਦੀ ਸੇਵਾ ਕਰੀ ਜਾਂਦੇ ਹੈਗੇ ਅੱਜ। ਤੇ ਬੜੇ ਪਿਆਰ ਦੇ ਨਾਲ ਲੰਗਰ ਛਕੀ ਵੀ ਜਾਂਦੇ ਆ ਸਾਰੇ ਸੇਵਾਦਾਰ, ਜਿੰਨੀ ਵੀ ਸੰਗਤ ਆਈ ਹੈ ਭਾਈ ਇੱਥੇ ਬੜੇ ਪਿਆਰ ਦੇ ਨਾਲ ਲੰਗਰ ਛਕਦੀ ਹੈ ਇੱਕ ਪੰਕਤੀ ਦੇ ਵਿੱਚ ਬੈਠ ਕੇ। ਤੇ ਉਧਰ ਭਾਈ ਸੰਤਾਂ ਦੀ, ਸਾਧੂ ਸੰਤ, ਉਹਨਾਂ ਨੂੰ ਵੀ ਭਾਈ ਲੰਗਰ ਪਾਣੀ ਛਕੀ ਜਾਂਦੇ ਆ ਉਧਰ। ਸਾਰੀ ਸੰਗਤ ਬੜੇ ਪਿਆਰ ਦੇ ਨਾਲ ਇੱਕ ਪੰਕਤੀ ਦੇ ਵਿੱਚ ਬੈਠ ਕੇ ਲੰਗਰ ਛਕੀ ਜਾਂਦੀ ਹੈ ਭਾਈ। ਤੇ ਉਧਰ ਸਾਧੂ ਸੰਤ ਉਹ ਵੀ ਬੜੇ ਪਿਆਰ ਦੇ ਨਾਲ ਇੱਕ ਪੰਕਤੀ ਦੇ ਵਿੱਚ ਬੈਠ ਕੇ ਸਾਰੇ ਸੇਵਾਦਾਰਾਂ ਨੂੰ ਆਸ਼ੀਰਵਾਦ ਦਿੰਦੇ ਨੇ, ਲੰਗਰ ਛਕਦੇ ਨੇ ਸ਼ਰਾਧਾਂ ਵਾਲੇ ਦਿਨ। ਅੱਜ ਭਾਈ ਸ਼ਰਾਧ ਨੇ, ਬਾਬਿਆਂ ਨੇ ਸ਼ਰਾਧ ਪਾਏ ਨੇ ਪਿੰਡ ਝੋਰੜ ਰੋਹੀ, ਡੇਰਾ ਬਾਬਾ ਨਾਗਾ ਜੀ।
ਸਾਰੀ ਸੰਗਤ ਬੜੇ ਪਿਆਰ ਦੇ ਨਾਲ ਇੱਕ ਪੰਕਤੀ 'ਚ ਹੋ ਕੇ ਲੰਗਰ ਛਕਦੀ ਹੈ। ਤੇ ਉਧਰਲੇ ਪਾਸੇ ਭਾਈ ਮਾਈਆਂ ਵੀ ਇੱਕ ਪੰਕਤੀ 'ਚ ਬੈਠ ਕੇ, ਬੀਬੀਆਂ ਭੈਣਾਂ ਲੰਗਰ ਛਕਦੀਆਂ ਨੇ ਇੱਕ ਪੰਕਤੀ 'ਚ ਬੈਠ ਕੇ ਭਾਈ। ਉੱਥੇ ਸਾਰੇ ਸੇਵਾਦਾਰ ਬੜੇ ਪਿਆਰ ਦੇ ਨਾਲ ਸੇਵਾ ਕਰਦੇ ਨੇ ਡੇਰਾ ਬਾਬਾ ਨਾਗਾ ਜੀ। ਤੇ ਜਲੇਬੀਆਂ ਵਾਲਾ ਲੰਗਰ ਵੀ ਚੱਲਦਾ ਰਹਿੰਦਾ ਹੈ। ਇੱਧਰ ਭਾਈ ਕੀਮੇ ਹੋਰੀ ਸਾਰੇ ਆਪਣੇ ਹਲਵਾਈ, ਇਹ ਕੰਮ ਹੁਣ ਕਾਫੀ ਘੰਟੇ ਹੋ ਗਏ ਚੱਲਦਿਆਂ ਨੂੰ, ਕਾਫੀ ਪੂਰ ਕੱਢਤੇ। ਮਿੱਠੀ ਜਲੇਬੀ, ਮਿੱਠੇ ਦਾ ਵੀ ਇੰਤਜ਼ਾਮ ਕੀਤਾ ਬਾਬੇ ਨੇ ਕਿਵੇਂ। ਤੇ ਇੱਧਰ ਮੁੰਡੇ ਭਾਈ ਭਾਂਡਿਆਂ ਦੀ ਸੇਵਾ, ਬਰਤਨ ਵਾਲਾ ਕੰਮ ਜਾਰੀ ਹੈ। ਇਕੱਠ ਖਾਸਾ ਹੋ ਗਿਆ ਸੀ ਖਰਾ, ਤੇ ਮੁੰਡੇ ਸਾਰੇ ਭਾਈ ਬਰਤਨਾਂ ਦੇ, ਜੂਠੇ ਭਾਂਡਿਆਂ ਦੀ ਸੇਵਾ ਕਰਨ ਤੇ ਡਿਊਟੀ ਲਾਈ ਹੈ ਸਾਰੇ ਸੇਵਾਦਾਰਾਂ ਨੇ, ਤਾਂ ਸੇਵਾ ਕਰੀ ਜਾਂਦੇ ਆ ਭਾਈ ਸਾਰੇ ਮੁੰਡੇ। ਇੱਥੇ ਕਾਫੀ ਰੌਣਕ ਲੱਗ ਗਈ ਸੀ ਭਾਂਡਿਆਂ ਦੀ ਵੀ, ਤੇ ਕਾਫੀ ਇਕੱਠ ਹੋ ਗਿਆ ਸੀ, ਤੇ ਹਜੇ ਕੰਟੀਨਿਊ ਜਾਰੀ ਹੈ। ਭੋਗ ਪਾਈ ਨੂੰ ਹਜੇ ਖਾਸਾ ਟਾਈਮ ਹੋ ਗਿਆ ਤੇ ਹਜੇ ਰੌਣਕ ਬਰਕਰਾਰ ਹੈਗੀ। ਇਹ ਭਾਈ ਆਥਣ ਤੱਕ ਆਈਂ ਰੌਣਕ ਚੱਲੂਗੀ। ਲੰਗਰ ਪਾਣੀ ਛਕੀ ਜਾਂਦੇ ਆ, ਆਈ ਜਾਂਦੇ ਆ ਸੇਵਾਦਾਰ, ਸੰਗਤ ਆਈ ਜਾਂਦੀ ਹੈ, ਦਰਸ਼ਨ ਮੇਲੇ ਕਰੀ ਜਾਂਦੀ ਹੈਗੀ, ਮੱਥਾ ਟੇਕੀ ਜਾਂਦੇ, ਨਾਲ ਦੀ ਨਾਲ ਲੰਗਰ ਛਕੀ ਜਾਂਦੇ ਆ। ਵਾਹ। ਹਾਂਜੀ ਦੋਸਤੋ, ਆਪਣੇ ਸੇਵਾਦਾਰ ਆ ਟੈਂਟ ਇਹ ਟਰਾਂਸਫਰ ਕਰ ਰਹੇ ਨੇ ਜਗ੍ਹਾ। ਇਹ ਟੈਂਟ ਬਈ ਐਦਾਂ ਦਾ ਤਿਆਰ ਕੀਤਾ ਸੇਵਾਦਾਰਾਂ ਨੇ, ਇਹਨੂੰ ਚੱਕ ਕੇ ਕਿਤੇ ਵੀ ਲਿਜਾ ਸਕਦੇ ਹੋ ਤੁਸੀਂ। ਤਾਂ ਸਾਰੇ ਸੇਵਾਦਾਰ ਥੋੜਾ ਜਿਹਾ ਇੱਧਰ ਉੱਧਰ ਕਰੀ ਜਾਂਦੇ ਹੈਗੇ, ਤੇ ਚੰਗੀ ਗੱਲਬਾਤ ਹੈ, ਸੈਟਿੰਗ ਹੀ ਇਦਾਂ ਦੀ ਕਰੀ ਹੈ ਖੈਰ ਇਹਨਾਂ ਨੇ ਵੀ ਟੈਂਟ ਨੂੰ ਕਿਧਰੇ ਵੀ ਲਿਜਾ ਸਕਦੇ ਹੋ। ਇਹ ਰੈਡੀਮੇਡ ਹੀ ਕਹਿ ਸਕਦੇ ਹੋ ਤੁਸੀਂ। ਇਹ ਉਹ ਰੈਡੀਮੇਡ ਟੈਂਟ ਹੈ। ਇਹ ਐਡਜਸਟੇਬਲ ਆ, ਉਹ ਐਡਜਸਟੇਬਲ। ਸਮਾਧਾਂ ਤੇ ਭਾਈ ਟੈਂਟ ਲਾ ਰਹੇ ਨੇ ਸੇਵਾਦਾਰ ਸਾਰੇ। ਹੈ ਦੀਪੀ, ਕੀ ਹਾਲ ਹੈ? ਇਹ ਭਾਈ ਆਪਣਾ ਪੁਰਾਣਾ ਮਿੱਤਰ ਆ, ਕਿਉਂਕਿ ਇਹਨੂੰ ਪੁਰਾਣੇ ਕਹਿ ਸਕਦੇ ਆ, ਕਾਫੀ ਸਾਲ ਹੋ ਗਏ ਅੱਜ ਆਇਆ ਇੱਥੇ ਇਹ। ਤੇ ਉਹ ਭਾਈ ਟੈਂਟ ਤੋਂ ਬਾਅਦ ਤੁਹਾਨੂੰ ਆਹ ਮੁੰਡੇ ਹੁਣ ਨਵਾਂ ਲਾ ਰਹੇ ਨੇ, ਦੇਖ ਕਿੱਦਾਂ ਲਾਉਂਦੇ ਨੇ ਹਨਾ। ਥੱਲੇ ਇਹਨਾਂ ਨੇ ਪਾਈਪਾਂ ਪਾ ਕੇ ਤੇ ਆ ਪ੍ਰਗਟ ਸਿੰਘ, ਇਹ ਭਾਈ ਸੇਮੀ ਇਹਨਾਂ ਦਾ ਟੈਂਟ ਤੇ ਪ੍ਰਗਟ ਲਾਉਣ ਦਾ ਪੂਰਾ ਪੂਰਾ ਤਰੀਕਾ ਹੈ ਭਾਈ ਮੁੰਡਿਆਂ ਨੂੰ, ਸੇਵਾਦਾਰਾਂ ਨੂੰ। ਰੈਡੀਮੇਡ ਟੈਂਟ ਆ ਮੁੰਡਿਆਂ ਦਾ ਰੈਡੀਮੇਡ।
ਐਡਜਸਟੇਬਲ ਇਹਨੂੰ ਚੱਕ ਕੇ ਕਿਧਰੇ ਵੀ ਲੈ ਸਕਦੇ ਹੋ, ਧੁੱਪੇ ਛਾਵੇਂ ਤੇ ਭਲਾਂ ਦੀ ਥੱਲੇ, ਭਾਵੇਂ ਬਾਹਰ ਅੰਦਰ ਆ, ਇਹਨੂੰ ਚੱਕ ਕੇ ਕਿਧਰੇ ਲੈ ਸਕਦੇ ਹੋ ਤੁਸੀਂ, ਟਰਾਂਸਫਰ ਕਰ ਸਕਦੇ ਹੋ। ਹਾਂਜੀ ਦੋਸਤੋ, ਕਿੰਨੂੰ ਤੁਸੀਂ ਆਹ ਬਲੌਗ ਦੇਖੋਗੇ ਹਨਾ ਜੀ, ਇਹ ਬਲੌਗ ਇੱਕ ਦਿਨ ਮੈਂ ਪਹਿਲਾਂ ਬਣਾਉਣਾ ਹੈ ਤੇ ਕਿੱਦੇ ਤੁਸੀਂ ਬਲੌਗ ਦੇਖੋਗੇ ਉਸ ਦਿਨ ਭਾਈ ਸ਼੍ਰੀ ਅਖੰਡ ਪਾਠ ਦੇ ਭੋਗ ਪੈਣਗੇ ਤੇ ਸਾਰੇ ਸੇਵਾਦਾਰ ਮਿੱਤਰ ਇੱਥੇ ਚੰਗੀ ਦਿਲੋਂ ਸੇਵਾ ਕਰਦੇ ਨੇ ਤੇ ਹੁੰਮ ਹੁਮਾ ਕੇ ਭਾਈ ਪਿੰਡ ਝੋਰੜ ਰੋਹੀ ਤੁਸੀਂ ਦਰਸ਼ਨ ਮੇਲੇ ਕਰ ਸਕਦੇ ਹੋਗੇ, ਮੱਥਾ ਆ ਕੇ ਟੇਕ ਸਕਦੇ ਹੋਗੇ ਭਾਈ ਡੇਰਾ ਬਾਬਾ ਨਾਗਾ ਜੀ। ਤੇ ਹਾਂਜੀ ਦੋਸਤੋ, ਤੜਕੇ ਭਾਈ ਇੱਥੇ ਸ਼੍ਰੀ ਅਖੰਡ ਪਾਠ ਦੇ ਭੋਗ ਪੈਣਗੇ ਤੇ ਸਾਰੇ ਇੱਥੇ ਪਿੰਡ ਚੋਂ ਬੱਚੇ ਆ ਨਾ, ਕਿੰਨੇ ਛੋਟੇ ਛੋਟੇ ਬੱਚੇ ਇੱਥੇ ਮਸਤੀ ਕਰੀ ਜਾਂਦੇ ਆ, ਖੇਡੀ ਜਾਂਦੇ ਹੈਗੇ। ਇਹ ਕਿਉਂਕਿ ਇੱਥੇ ਉਹ ਅੱਗੇ ਵੀ ਫਿਰਦੇ ਆ ਕਾਫੀ। ਇਹ ਇੱਥੇ ਭਰਤ ਪਾਈ ਆ, ਕਿਹੜੇ ਭਾਈ ਨਵੀਂ ਦੀਵਾਰ ਬਣਾਈ, ਕੰਧ ਕੱਢੀ ਆ ਹਨਾ, ਡੇਰੇ ਦਾ ਬਾਗਲ ਕਰਿਆ ਨਵਾਂ, ਤੇ ਇੱਥੇ ਭਾਈ ਭਰਤ ਪਾ ਕੇ ਇਹ ਮਿੱਟੀ ਵੀ ਚੰਗੀ ਲੱਗਦੀ ਜਵਾਕਾਂ ਨੂੰ। ਤੇ ਅਖੰਡ ਪਾਠ ਦਾ ਕਰਕੇ ਇੱਥੇ ਖਾਸੀ ਰੌਣਕ ਅੱਜ। ਤੇ ਤੜਕੇ ਭਾਈ ਸ਼੍ਰੀ ਅਖੰਡ ਪਾਠ ਦੇ ਇੱਥੇ ਭੋਗ ਪੈਣਗੇ ਸਰਾਧਾਂ ਦੇ। ਤਾਂ ਸਾਰੇ ਇੱਥੇ ਬੱਚੇ ਫਿਰਦੇ ਨੇ, ਕਿਵੇਂ ਇੱਧਰ ਫਿਰਦੇ ਨੇ ਨਾ ਕਾਫੀ, ਇੱਧਰ ਭਾਈ ਸਮਾਧਾਂ ਉਹ ਫਿਰਦੇ ਬੱਚੇ। ਇੱਥੇ ਸਾਰੀ ਰੌਣਕ ਲੱਗ ਰਹੀ ਹੈ ਭਾਈ ਲੰਮੀ, ਕਾਫੀ ਰੌਣਕ ਲੱਗੀ ਹੈ ਇੱਥੇ। ਕਿਆ ਬਾਤ ਹੈ। ਹਾਂਜੀ ਦੋਸਤੋ, ਸ਼ਾਮ ਦਾ ਵੇਲਾ ਹੋ ਗਿਆ, ਸ਼ਾਮ ਦੇ ਵੱਜ ਗਏ 7 ਤੇ ਸਾਰੀ ਸੰਗਤ ਭਾਈ ਪ੍ਰਸ਼ਾਦਾ ਪਾਣੀ ਛਕੀ ਜਾਂਦੀ ਹੈਗੀ। ਸ਼ਾਮ ਦਾ ਲੰਗਰ ਚੱਲੀ ਜਾਂਦਾ ਹੈਗਾ। ਤੇ ਸਾਰੇ ਬੜੇ ਪ੍ਰੇਮ ਨਾਲ ਇੱਕ ਪੰਕਤੀ ਦੇ ਵਿੱਚ ਬੈਠ ਕੇ ਲੰਗਰ ਛਕਦੇ ਨੇ। ਉਧਰ ਭਾਈ ਮਾਈਆਂ ਬੈਠੀਆਂ ਨੇ ਪਰਾਂ ਤੇ ਇੱਧਰ ਸਾਰੇ ਭਾਈ ਬੈਠੇ ਆ ਭਾਈ, ਤੇ ਲੰਗਰ ਪਾਣੀ ਚੱਲੀ ਜਾਂਦਾ ਹੈਗਾ। ਤਾਂ ਹਾਂਜੀ ਦੋਸਤੋ, ਮਿਲਦੇ ਹਾਂ ਕੱਲ੍ਹ ਤੁਹਾਨੂੰ ਸ਼੍ਰੀ ਅਖੰਡ ਪਾਠ ਦੇ ਭੋਗਾਂ ਤੇ, ਤੇ ਬਣੇ ਰਹੋ ਨਾਲ। ਤਾਂ ਇਹ ਬਲੌਗ ਭਾਈ ਇੱਥੋਂ ਤੱਕ ਸੀਗਾ। ਤਾਂ ਫਿਰ ਜਿਉਂਦੇ ਰਹੋ, ਵਸਦੇ ਰਹੋ, ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਰੱਬ ਰਾਖਾ।